ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਕੋਈ ਦਸ ਬਾਰਾਂ ਪਸ਼ੂ ਤੁਹਾਨੂੰ ਵਿਖਾਉਣੇ, ਇੱਕ ਗਾਂ ਵਾ ਤੇ ਬਾਕੀ ਸਾਰੀਆਂ ਮੱਝਾਂ ਵਾ, ਤੇ ਵਿੱਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀ ਆਪਣੀਆਂ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂ, ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਇੱਕ ਗਾਂ ਵੀ ਲੈਣਤੀ ਆ ਤੇ ਬਾਕੀ ਮੱਝਾਂ ਆ ਨਾ।
ਹਾਂਜੀ ਹਾਂਜੀ, ਗਾਂ ਵੈੜ ਵੀ ਸੂਈ ਆ। ਹਾਂਜੀ ਹਾਂਜੀ, ਗਾਂ ਵੀ ਖਾਲੀ।
ਤੇ ਪਹਿਲਾਂ ਗਾਂ ਹੀ ਵਿਖਾ ਦਈਏ ਫਿਰ। ਚਲੋ ਸ਼ੁਰੂਆਤ ਫਿਰ ਇਹਦੇ ਤੋਂ ਹੀ ਕਰ ਲਈਏ ਆਪਾਂ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ ਚੰਗੇ ਗੈਪ ਤੇ ਆ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ।
ਠੰਡੀ ਧੀਰੀ, ਬਿਨਾਂ ਰੱਸੀ ਬਿਨਾਂ ਵੰਗੇ ਤੋਂ ਮਿਲੂਗੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ
ਦੁੱਧ ਵੀਰ ਜੀ ਕੋਈ ਗਿਆਰਾਂ ਬਾਰਾਂ ਕਿਲੋ ਤਾਜੀ ਸੂਈ ਜਮਾਂ ਪੰਜਾਂ ਦਿਨਾਂ ਦੀ, ਮਗਰ ਬੱਚਾ ਜੀ।
ਤੇ ਇਹ ਤਾਂ ਜੇ ਵਾਧੂਗੀ ਦੁੱਧੋਂ ਤੇ।
ਦੁੱਧ ਪੰਦਰਾਂ ਕਿਲੋ ਦਊਗੀ ਵੈੜ।
ਚਲੋ ਫਿਰ ਆ ਜਾਓ, ਲੈ ਆਓ। ਆਹ ਬੱਚਾ ਇਹਦਾ ਤਾਜ਼ਾ ਹੀ ਬੱਚਾ ਆ ਤਰ੍ਹਾਂ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ।
ਬਹਿ ਜਾਓ ਤੁਸੀਂ।
ਆ ਜਾਓ, ਲੈ ਆਓ। ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਤੇ ਥਣ ਥਣ ਵੀਰ ਜੀ ਓਕੇ ਆ ਸਾਰੇ?
ਬਿਲਕੁਲ ਓਕੇ, ਅਗਲੇ ਅਗਲਾ ਪਿਛਲਾ ਪਿਛਲਾ ਚੋਕੇ ਤਸੱਲੀ ਕਰਕੇ ਖੜੇ।
ਤੇ ਮੁੱਲ ਫਿਰ ਇਹਦਾ
ਮੁੱਲ ਭਾਵੇਂ ਪੰਜਾਹ ਪੰਤਾਲੀ ਜੋ ਮਰਜ਼ੀ ਕਰੀਏ, ਬਤਾਲੀ ਹਜ਼ਾਰ ਦੀ ਵੈੜ ਦੇ ਦਈਏ।
ਚਾਲੀ ਹਜ਼ਾਰ ਦੀ ਦੇ ਦਿਓ।
ਪੂਰੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ, ਛੋਟ ਛਾੜ ਕਰਾਂਗੇ।
ਬਾਕੀ ਕੋਈ ਫੋਨ ਲਾਊਗਾ ਤਾਂ ਮੌਕੇ ਤੇ ਹੋ ਜਾਊਗਾ ਮਾਨਤਾਨ ਹਨਾ। ਠੀਕ ਹੈ। ਤੇ ਸ਼ੁਰੂਆਤ ਹੁਣ ਮੱਝਾਂ ਦੀ ਬੂਰੀ ਮੱਝ ਤੋਂ ਕਰ ਲਈਏ ਫਿਰ।
ਹਾਂਜੀ ਹਾਂਜੀ।
ਸ਼ੁਰੂਆਤ ਤਾਂ ਬੂਰੀ ਮੱਝ ਤੋਂ ਹੀ ਕਰਨੀ ਆ। ਤੇ ਦੱਸ ਦਿਓ ਵੀਰ ਜੀ ਇਹਦੇ ਬਾਰੇ ਫਿਰ।
ਇਹ ਵੀ ਜੀ ਤਿਆਰ ਹੀ ਅੱਜ ਸੂਬੇ ਸਵੇਰੇ ਸੂਬੇ।
ਠੀਕ ਆ,
ਹਾਂਜੀ, ਦੂਜੇ ਸੂਏ ਝੋਟੀ ਏ, ਹੈ ਢਾਲੀ ਏ।
ਠੀਕ ਆ। ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਤੇ ਜਿੱਦਾਂ ਥਾਲੇ ਵਾਲਾ ਨੂੰ ਬਾਰਾਂ ਤੇਰਾਂ ਕਿਲੋ ਕੀ ਜਾਂਦਾ ਯਾਰ, ਝੋਟੀ ਬਹੁਤ ਚੰਗੀ ਏ।
ਤੋਰੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਆ ਵੀ ਚਲੋ ਹਜੇ ਹੁਣ ਮੌਸਮ ਅਜੇ ਠੰਡਾ ਵਾ ਤੇ ਆਈ ਚਲਾਈ ਆਈ ਚਲਾਈ ਅਜੇ ਪੂਰੀਆਂ ਜਿਸ ਤਰ੍ਹਾਂ ਤਿਆਰ ਨਹੀਂ ਕੀਤੀਆਂ।
ਡੰਗਰ ਆਏ ਹੋਏ ਆ, ਤੁਹਾਨੂੰ ਪਤਾ ਆਣ ਕੇ ਇਹ ਕੀ ਭਰਿਆ ਜੀ।
ਕਈ ਵਾਰੀ ਤਾਜ਼ਾ ਪਸ਼ੂ ਜਦੋਂ ਆਇਆ ਹੋਵੇ ਖਾਂਦਾ ਪੀਂਦਾ ਵੀ ਘੱਟ ਆ।
ਅੱਗੇ ਵੇਖੋ ਥੱਲੇ ਹੋਏ ਆ ਗੋਲ
ਬਾਕੀ ਨੀਲੀ ਬੂਰੀ ਆ, ਇੱਕ ਸਿੰਗ ਥਾਂ ਨੂੰ ਆ ਤੇ ਇੱਕ ਸਿੰਗ ਇਹਦਾ ਕੁੰਡਾ ਹੈ। ਆਹ ਦੇਖ ਸਕਦੇ। ਚਲੋ ਲੈ ਜਾਓ ਵੀਰ ਜੀ।
ਤੇ ਗੋਲ ਥੋੜਾ
ਬਾਕੀ ਥੱਲਿਓਂ ਚੰਗੀ ਭਰਨ ਦੀ ਆ ਉਸ ਤਰ੍ਹਾਂ, ਸੂਣ ਤੱਕ ਪੂਰੀ ਥੱਲਿਓਂ ਭਰ ਜਾਊਗੀ ਚੰਗੀ ਤਰ੍ਹਾਂ।
ਆ ਜਾ ਲੈ ਆਓ ਜੀ।
ਆ ਬੂਰੀ ਬੜੀ ਔਖੀ ਲੱਭਦੀ ਢਾਲੀ
ਬਾਕੀ ਹੈਗੀ ਨੀਲੀ ਬੂਰੀ ਆ।
ਢਾਲਾ ਡੰਗਰ ਵੀ ਕਰਮਾਂ ਵਾਲਾ ਹੁੰਦਾ, ਵੇਖੋ ਕਿੱਦਾਂ ਦੀ ਝੋਟੀ।
ਹਾਂਜੀ, ਬਾਕੀ ਅਗਲੇ ਪਿਛਲੇ ਪੈਰ ਵੀ ਇਹਦੇ ਚਿੱਟੇ ਆ
ਥਣ ਵੇਖੋ ਕਿੱਡਾ ਚੰਗਾ ਲੱਗਾ, ਇੱਧਰ ਇੱਕ ਦੋ ਦਿਨ ਲੈ ਜਾਏਗੀ।
ਤੇ ਥਣ ਵੀ ਚਲੋ ਇਹਦੇ ਕੋਲ ਚੰਗਾ ਲੱਗਾ ਆ। ਆਹ ਦੇਖ ਸਕਦੇ ਜੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਕਿੰਨੇ ਦੇ ਵੀਰ ਜੀ ਫਿਰ ਜੱਸ ਨੂੰ ਕਰਨੀ ਆਪਾਂ ਇਹ?
ਝੋਟੀ ਦੇ ਦਈਏ ਪਚਾਸੀ ਹਜ਼ਾਰ ਦੀ,
ਬਿਆਸੀ ਦੀ ਦੇ ਦਿਓ।
ਅੱਸੀ ਹਜ਼ਾਰ ਦੀ, ਦੋ ਛੋੜ ਅਠੱਤਰ ਹਜ਼ਾਰ ਦੀ ਦੇਣੀ ਹੈ।
ਅੱਛਾ, ਅਠੱਤਰ ਹਜ਼ਾਰ ਦੀ ਦੇ ਦਿਓ। ਠੀਕ ਹੈ ਜੀ। ਤੇ ਬਾਕੀ ਹੁਣ ਅੱਗੇ ਆ ਨੀਲੀ ਦੀ ਝੋਟੀ ਆ ਗਈ ਇੱਕ।
ਇਹ ਵੀ ਸੂਈ ਹੈ, ਮਗਰ ਇਹਦੇ ਕੱਟੀ ਜੇ।
ਠੀਕ ਹੈ ਜੀ।
ਹਾਂਜੀ, ਪੰਦਰਾਂ ਵੀਹ ਦਿਨਾਂ ਦੀ ਸੂਈ, ਮਗਰ ਕੱਟੀ ਜੇ ਨੀਲੀ ਰਾਵੀ ਦੀ।
ਅੱਛਾ ਜੀ,
ਹਾਂਜੀ, ਦੁੱਧ ਇਹਦੇ ਕੋਲ ਹੋਊਗਾ ਅੱਠ ਕਿਲੋ, ਸੱਤ ਕਿਲੋ ਦੀ ਗਾਰੰਟੀ ਹੋਊਗੀ।
ਕੱਟੀ ਮਗਰ ਚੰਗੀ ਫਿਰ, ਕੱਟੀ ਵੀ ਦਿਖਾ ਦਈਏ ਫਿਰ।
ਕੱਟੀ ਚੰਗੀ। ਹਾਂਜੀ, ਦਿਖਾ ਦੂ।
ਆਹ ਜਿਹੜੀ ਕੱਟੀ ਜੀ ਇਹਦੇ ਮਗਰ ਨੀਲੀ ਦੀ ਕੱਟੀ ਵੀ ਮਗਰ ਚੰਗੀ ਹੈ, ਜਿਹੜੀ ਸੋਹਣੀ ਕੱਟੀ ਆ, ਦੁੱਧ ਦੁੱਧ ਚੰਗਾ ਛੱਡਿਆ, ਪਲੀ ਪਲੋਸੀ ਕੱਟੀ ਆ ਮਗਰ। ਤੇ ਦੁੱਧ ਇਹਦੇ ਕੋਲ ਕਿੰਨਾ ਵੀਰ ਜੀ?
ਦੁੱਧ ਅੱਠ ਨੌ ਕਿਲੋ ਦੇ ਹੁਣੇ ਆਈਏ, ਸੱਤ ਕਿਲੋ ਦੀ ਗਾਰੰਟੀ ਨਾਲ ਝੋਟੀ ਦੇਵਾਂਗੇ। ਜਵਾਬ ਸਮਾਂ ਇੱਕ ਨੰਬਰ ਹੋਊਗਾ।
ਲਿਆ ਤੋ ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਪਹਿਲਣ ਝੋਟੀ ਹੈ, ਦੰਦਾਂ ਜੇ ਛੇ ਦੰਦ।
ਠੀਕ ਹੈ ਜੀ। ਬਾਕੀ ਬਿੱਲੀ ਅੱਖ ਵਾਲੀ ਆ। ਬਾਕੀ ਅਜੇ ਹੁਣੇ ਆਈ, ਥੋੜੀ ਦੇਰ ਹੋਈ ਆ। ਅਜੇ ਆਪਾਂ ਦੇਖ ਸਕਦੇ ਹਾਂ ਜੇ ਪੂਰਾ ਥੋੜੀ ਲੱਪੇ ਜਿਹੇ ਆ, ਜਿਸ ਤਰ੍ਹਾਂ ਪਸ਼ੂ ਆ ਕੇ ਇੱਕ ਵਾਰੀ ਥੋੜਾ ਜਿਹਾ ਖਾਂਦਾ ਪੀਂਦਾ ਘੱਟ ਆ
ਨਹੀਂ ਜੱਗੇ,
ਤੇ ਉਸ ਤਰ੍ਹਾਂ ਰਾਜੀ ਆ, ਪੂਰੀ ਬੇਲ ਵਾਲੀ ਆ, ਸਾਂਭੀ ਸੁੰਭੀ ਚੰਗੀ ਆ। ਕਿਸੇ ਵੀਰ ਨੇ ਪਿੱਛੋਂ ਜਿੱਥੋਂ ਵੀ ਆਈ ਆ, ਪਿੱਠ ਪੁੜੇ ਦੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਥਣ ਬਹੁਤ ਚੰਗਾ ਹੈ, ਚਵਾਈ ਬਹੁਤ ਸਾਫ ਹੈ।
ਇੱਕ ਮਿੰਟ ਰੋਕਿਓ ਵੀਰ ਜੀ,
ਲਾਰੀ
ਥਾਣੇ ਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ।
ਲੈ ਜਾਓ।
ਚਲੋ ਲੈ ਜਾਓ ਬੰਦ ਵੀਰ ਜੀ। ਤੇ ਆਹ ਥੱਲੇ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਦੇਖ ਸਕਦੇ ਹਾਂ, ਥੋੜੀ ਨਿੱਗਰ ਹਵਾਨੇ ਦੀ ਆ।
ਬਾਕੀ ਇਹ ਦਸ ਵਜੇ ਨਾਲ ਲਿਆਂਦੀ ਝੋਟੀ, ਚੋ ਜਾ ਕੇ ਲਿਆਂਦੀ ਹੈ।
ਠੀਕ ਹੈ ਜੀ।
ਦੁੱਧ ਵੀ ਅੱਠ ਕਿਲੋ ਹੀ ਹੋਊਗਾ, ਪਰ ਸੱਤ ਕਿਲੋ ਕਰਕੇ ਦੇਣੀ।
ਅੱਛਾ,
ਚਵਾਪ ਸਮਾ ਇੱਕ ਨੰਬਰ ਹੋਊਗਾ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦੀ ਝੋਟੀ ਪਝੱਤਰ ਹਜ਼ਾਰ ਦੀ।
ਪਝੱਤਰ ਦੀ, ਹੋਰ ਕਰ ਦਿਓ ਮਾਨਤਨ, ਬਹੱਤਰ ਦੀ ਦੇ ਦਿਓ।
ਹਾਂਜੀ, ਦੱਸੋ ਕਿੰਨਾ ਕਰਦੀ ਏ? ਸੱਤਰ ਤੋਂ ਦੋ ਛੱਡਦੀ ਆ, ਪੈਂਹਠ ਹਜ਼ਾਰ ਦੀ ਯਾਰ ਝੋਟੀ ਦੇਣੀ ਹੈ, ਪੈਂਹਠ ਹਜ਼ਾਰ ਦੀ ਦੇਣੀ।
ਅੱਛਾ, ਅਠਾਹਠ ਹਜ਼ਾਰ, ਪੈਂਹਠ ਹਜ਼ਾਰ ਦੀ ਦੇ ਦੇਣੀ। ਚਲੋ ਇਹ ਆ ਵੀ ਮਗਰ ਕੱਟੀ ਵੀ ਚੰਗੀ ਆ ਤੇ ਆਪ ਵੀ ਚਲੋ ਪਲੀ ਪਲੋਸੀ ਆ।
ਹਾਂਜੀ,
ਇਹ ਆ ਵੀ ਅੱਜ ਵੀ ਓਨੇ ਦੀ ਆ ਤੇ ਗਾੜੀ ਤੋਕੜ ਗੱਬਣ ਫੇਰ ਓਨੇ ਦੀ ਆ ਤੇ ਕੱਟੀ ਮਗਰ ਫੇਰ ਫਸ ਜਾਣੀ ਆ।
ਫੇਰ ਉਹਨੇ ਦੀ ਹੈ। ਆਹ ਸੂਈ ਜੇ ਦਾ ਚੌਥਾ ਦਿਨ ਜੇ, ਤੀਜਾ ਚੌਥਾ ਦਿਨ, ਤਾਜੀ ਸੂਈ ਹੈ, ਬੁਲੇ ਦੇ ਐਵੇਂ ਝੋਟੀ।
ਆਹ ਦੇਖ ਸਕਦੇ। ਠੀਕ ਹੈ ਜੀ, ਥੱਲਿਓਂ ਚੰਗੀ ਆ ਤਰ੍ਹਾਂ।
ਦੁੱਧ ਪਤਾ ਨਹੀਂ ਥੱਲੇ ਨੌ ਜੇ ਅੱਠ ਜੇ, ਧਾਰਾ ਮਾਰ ਕੇ ਲੈਂਦੀ ਏ।
ਅੱਛਾ ਜੀ,
ਸੱਤ ਕਿਲੋ ਵੀ ਹੋ ਸਕਦਾ ਜੇ। ਤਾਜੀ ਸੂਈ ਉਹ, ਤੁਹਾਡਾ ਬੱਚਾ ਜੇ।
ਠੀਕ ਹੈ ਜੀ।
ਦੂਜਾ ਸੂਆ ਜੀ ਝੋਟੀ।
ਇੱਕ ਸਿੰਗ ਦਾ ਟੁੱਟਾ ਹੈ ਤੇ ਇੱਕ ਸਿੰਗ ਦਾ ਗੋਲ ਆ।
ਉਹ ਲੱਤਾਂ ਜੇ ਕਦੋਂ
ਬਾਕੀ ਉਸ ਤਰ੍ਹਾਂ ਥੱਲਿਓਂ ਚੰਗੀ ਸਾਫ਼ ਆ।
ਆ ਜਾਓ, ਲੈ ਆਓ ਵੀਰ ਜੀ। ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਲੱਗਿਆ। ਇੱਕ ਮਿੰਟ ਰੋਕ ਦਿਓ ਵੀਰ ਜੀ ਇੱਥੇ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ। ਲੈ ਜਾਓ ਵੀਰ ਜੀ। ਬਾਕੀ ਇਹ ਜੇ ਵੀਡੀਓ ਬਣਾਉਣ ਦਾ ਟਾਈਮ ਵੀ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਚੰਗੀ ਤਰ੍ਹਾਂ ਭਰ ਲੂਗੀ। ਵਿੱਚ ਕਈ ਮੱਝਾਂ ਜਿਹੜੀਆਂ ਅੱਜ ਹੀ ਆਈਆਂ ਵਾ। ਤੇ ਇਹ ਵੀ ਜੀ ਤਰ੍ਹਾਂ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਦਸ ਕਿਲੋ ਬਾਹਰ ਦੇ ਜੂਗੀ। ਇਹ ਸੋਹਣਾ ਮੁੱਲ ਨਹੀਂ, ਬਹੁਤ ਚੰਗੀ ਆ।
ਤੇ ਮੁੱਲ ਫਿਰ ਇਹਦਾ
ਦੇ ਦਈਏ ਪੈਂਹਠ ਹਜ਼ਾਰ ਦੀ,
ਤੁਹਾਡੀ ਮਰਜ਼ੀ ਆ।
ਸੱਠ ਦੀ ਦੇ ਦਈਏ, ਦੋ ਹਜ਼ਾਰ ਛੋੜ, ਅਠਵੰਜਾ ਹਜ਼ਾਰ ਦੀ ਦੇਣੀ ਆ।
ਅੱਛਾ, ਸਾਢੇ ਤੀਹ ਦੇ ਦੇਣੀ ਆ। ਅੱਛਾ, ਅਠਵੰਜਾ ਹਜ਼ਾਰ ਦੀ ਤਾਜੀ ਸੂਈ ਮੱਝ ਨਾ।
ਹਾਂਜੀ, ਮੁੱਲ ਉਹ ਪੌਣੇ ਜੋ ਲੈ ਹੀ ਲੈਣੇ ਆ।
ਠੀਕ ਹੈ। ਬੱਚਾ ਇਹਦਾ ਆਹ ਵਾਲਾ ਜੀ ਇੱਧਰਲਾ, ਆਹ ਬੱਚਾ ਜਿਹੜਾ ਤਾਜ਼ੇ ਬੱਚਾ, ਬਿਲਕੁਲ ਕੂਲਾ ਬੱਚਾ ਆ।
ਪਰਲਾ ਪਰਲਾ
ਤੇ ਹੁਣ ਆਹ ਜਿਹੜੀ ਵਿਖਾਉਣੀ ਆ,
ਇਹ ਵੀ ਰਾਤ ਸੂਈ ਜੇ, ਮਗਰ ਕੱਟੀ ਜੇ।
ਅੱਛਾ ਰਾਤ ਦੀ ਸੂਈ ਆ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਵੀ ਦਸ ਕਿਲੋ ਤੋਂ ਬਾਹਰ ਦਊਗੀ ਝੋਟੀ।
ਲਿਆ ਤੋਰ ਦਾ ਫਿਰ। ਥੱਲੇ
ਫਿਰ ਮਾੜਾ ਜਿਹਾ ਨਾ ਰੋਕ ਕਰਨ ਵਾਲਾ ਆ ਤੇ ਉਹ ਦੂਜਾ ਧੂੜ ਢਾੜ ਕਰਕੇ ਨਾ ਕਰਾਇਆ ਨਹੀਂ, ਬਾਕੀ ਬਹੁਤ ਚੰਗੀ ਹੈ।
ਥੱਲਿਆਂ ਚੰਗੀ ਭਰੀ ਆ ਉਤਰਾ। ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ। ਮਧਰੀ ਗੋਟੀ ਦੀ ਮੱਝ ਆ ਉਤਰਾ, ਪਰ ਥੱਲਿਆਂ ਸਫਾਈ ਜਿਆ। ਅੱਜ ਲੈ ਆਓ ਜੀ। ਆ ਥਣ ਇਹਦੇ ਵੀ ਦੇਖ ਸਕਦੇ ਜੀ। ਬਾਕੀ ਉਹ ਮਾਸ ਜਿਹਾ ਇੱਕ ਵੱਖਰਾ ਜਿਹਾ ਲੱਗਾ ਵਾ। ਬਾਕੀ ਥੱਲਿਆਂ ਚੰਗੀ ਆ ਉਤਰਾ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ। ਬਾਕੀ ਜਿਹੜਾ ਕੋਈ ਸਾਂਭ ਵਾਲਾ ਲੈ ਜਾਏ, ਦੁੱਧ ਸਾਰਾ ਸਿਆਲ ਚੰਗਾ ਭਰੀ ਜਾਊਗੀ। ਤੇ ਇਹਦਾ ਵੀ ਮੁੱਲ ਵੀ ਜੀ ਫਿਰ ਜਾਇਜ਼ ਜਿਹਾ ਕਰ ਦਈਏ,
ਇਹਦੀ ਅਠਾਹਠ ਹਜ਼ਾਰ ਦੀ,
ਪੈਂਹਠ ਦੀ ਦੇ ਦਿਓ।
ਤਰੇਹਠ ਦੀ, ਬਾਹਠ ਹਜ਼ਾਰ ਦੀ ਯਾਰ ਦੇ ਦੇਣੀ ਹੈ, ਬਾਹਠ ਹਜ਼ਾਰ ਦੇ ਦਾਂਗੇ।
ਅੱਛਾ, ਤਰੇਹਠ ਹਜ਼ਾਰ ਦੀ। ਅੱਛਾ, ਬਾਹਠ ਹਜ਼ਾਰ ਦੀ ਦੇ ਦੇਣੀ।
ਚੱਲ ਆ ਵੀ ਸੂਈ ਜੇ, ਇਹ ਵੀ ਸੂਈ ਜੇ, ਇਹਦੇ ਮਗਰ ਕੱਟਾ ਜੇ।
ਠੀਕ ਹੈ ਜੀ। ਅੱਜ ਜ਼ਿਆਦਾ ਸੱਠ ਬਾਹਠ ਵਾਲੇ ਭਾਅ ਹੀ ਆ। ਇਹਦੇ ਮਗਰ ਕੱਟਾ ਆ। ਤੇ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ ਬੋਲਾ ਹੀ ਜੇ ਸੱਤ ਅੱਠ ਅੱਠ ਕਿਲੋ ਹੋਣਾ, ਸੱਤ ਅੱਠ ਕਿਲੋ ਬੋਲੇ ਹੋਣਾ।
ਅੱਛਾ ਜੀ,
ਇਹ ਵੀ ਪਰਸੋਂ ਸੂਈ ਜੇ, ਤਾਜੀ ਸੂਈ।
ਇਹ ਪਰਸੋਂ ਦੀ ਸੂਈ ਆ।
ਚਵਾਈ ਇੱਕ ਨੰਬਰ ਹੋਊਗੀ, ਥਣ ਥੂਣ ਬਹੁਤ ਚੰਗਾ ਲੱਗਾ।
ਇਹ ਵੀ ਭਾਰੀ ਹੈ ਮੱਝ ਉਤਰਾ, ਥੱਲੇ ਵੀ ਚੰਗੀ ਆ। ਅੱਜ ਲੈ ਆਓ ਜੀ। ਬਾਕੀ ਭਾਰੇ ਪੱਲੇ ਜਿਹਾ ਮੱਝ ਉਤਰਾ ਇਹ ਵੀ।
ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਸਾਂਭ ਵਾਲੀ ਜਗ੍ਹਾ ਚੱਲ ਗਈ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਤਾਂ ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਲੱਗਾ ਵਾ ਦੂਰ ਦੂਰ, ਉਹ ਦੇਖ ਸਕਦੇ।
ਉਹ ਰੁਕ ਜਾ ਭਰਾਵਾ।
ਠੀਕ ਹੈ ਜੀ। ਤੇ ਮੁੱਲ ਇਹਦਾ ਫਿਰ ਵੀਰ ਜੀ
ਇਹਦੀ ਪਝੱਤਰ ਹਜ਼ਾਰ ਦੀ।
ਸੱਤਰ ਦੀ ਦੇ ਦਿਓ।
ਦੋ ਛੋੜ।
ਅੱਛਾ, ਅਠਾਹਠ ਹਜ਼ਾਰ ਦੀ।
ਸਾਢੇ ਦੇ ਵੱਡੀ ਮਹੀਂ ਆ।
ਠੀਕ ਹੈ ਜੀ।
ਆਹ ਪਹਿਲਣ ਝੋਟੀ ਸੂਈ ਜੇ।
ਤੇ ਆ ਇੱਕ ਥਣ ਥੋੜਾ ਵੱਡਾ ਰੱਖ ਦੀਜੇ।
ਉਹ ਮੜ ਜੇ ਡੋਕਾ ਰਹਿ ਗਿਆ ਸਵੇਰੇ, ਕੋਈ ਥਣ ਵੱਡਾ ਨਾ ਚਵਾਪ ਸਮਾ ਇੱਕ ਨੰਬਰ ਹੋਊਗਾ।
ਅੱਛਾ ਜੀ। ਤੇ ਇਹਦੇ ਕੋਲ ਦੁੱਧ?
ਦੁੱਧ ਕੋਈ ਵੀ ਅੱਠ ਕਿਲੋ ਹੋਊਗਾ।
ਠੀਕ ਹੈ ਜੀ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਸੂਈ ਆ ਪੰਜ ਚੌਂ ਦਿਨ ਤਾਜੀ ਸੂਈ ਜੇ ਵੀ।
ਇਹ ਵੀ ਤਾਜ਼ੀ ਸੂਈ ਆ, ਹਫਤੇ ਹਫਤੇ ਦੇ ਲਾਗੇ ਬੰਨੇ ਦੀ ਕਹਿੰਦੇ ਵੀ ਸੂਈ ਹੈ।
ਉਹ ਡੋਕਾ ਰਹਿ ਗਿਆ ਥਣ 'ਚ।
ਤੇ ਇਹਦੇ ਕੋਲ ਦੁੱਧ ਕਿੰਨਾ ਹੋਣਾ?
ਦੁੱਧ ਇਹਦੇ ਕੋਲ ਹੋਊਗਾ ਅੱਠ ਕਿਲੋ।
ਅੱਠ ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ। ਅੱਜ ਲੈ ਆਓ ਵੀਰ ਜੀ। ਬਾਕੀ ਉਸ ਤਰ੍ਹਾਂ ਥਣ ਇਹਦਾ ਵੀ ਚੰਗਾ ਗੈਪ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗੇ ਨੇ।
ਚਵਾਪ ਸਮਾ ਇੱਕ ਨੰਬਰ ਹੋਊਗਾ।
ਇਹਦਾ ਵੀ ਸੂਆ ਜਿਹੜਾ ਪਹਿਲਾਂ ਹੀ ਦੱਸਦੇ ਆ, ਪ੍ਰੋਪਰ ਹੱਥ ਦੀ ਚਵਾਈ ਵਾਲੇ ਥਣ ਆ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਦੁੱਧ ਦਸ ਕਿਲੋ ਦੇ ਜੂਗੀ। ਇਹ ਨਾ ਡੋਕਾ ਤਾਰ ਹੈਗਾ ਤਾਂ ਬੱਚਾ ਨਾ ਮੜ ਜਾ ਢਿੱਲਾ ਜੇ, ਬੱਚਾ ਇਹ ਬਿਲਕੁਲ ਠੀਕ ਜੇ, ਦੱਸ ਕੇ ਦੇਣੀ ਆ।
ਅੱਛਾ, ਜਾਣ ਦੋ ਇੱਕ ਵਾਰੀ ਫਿਰ।
ਉਹ ਬੱਚੇ ਨੇ ਨਾ ਸਿਰੋਂ ਥਣ ਘੱਟ ਚੁੰਘਿਆ ਆ।
ਅੱਛਾ ਜੀ।
ਹਾਂਜੀ, ਉਹ ਬੱਚਾ ਵਿਖਾ ਦਿਓ ਇੱਕ ਵਾਰੀ ਮਾੜਾ ਜਿਹਾ।
ਕਿਹੜਾ ਬੱਚਾ ਜੀ?
ਥੋੜਾ ਬੈਠਾ ਜੇ ਉਹਦਾ ਸਹੀ ਖਰਾਬ ਜਿਹੜਾ ਟੀਕਾ ਟਾਕਾ ਲਵਾਇਆ ਆ।
ਆਹ ਜਿਹੜਾ ਬੱਚਾ ਬੈਠਾ ਏ। ਉਸ ਤਰ੍ਹਾਂ ਕਹਿੰਦੇ ਵੀ ਦਵਾਈ ਦਾਰੂ ਦੇ ਦਿੱਤਾ ਮੈਨੂੰ ਇਹਦਾ, ਪਰ ਸਵੇਰੇ ਕਹਿੰਦਾ ਬੱਚੇ ਨੇ ਦੁੱਧ ਘੱਟ ਚੁੰਘਿਆ ਵਾ ਜਿਹੜਾ।
ਹੁਣ ਤੇ ਠੀਕ ਆ ਬੱਚਾ ਆ। ਹਾਂ ਤੂੰ ਯਾਰ ਤਾਜੀ ਸੂਈ ਜੇ ਵੇਖ ਲਓ, ਚੌਂ ਪੰਜਾਂ ਦਿਨਾਂ ਦਾ ਬੱਚਾ ਆ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਝੋਟੀ ਦੇ ਲਈ ਆ ਮਹਿੰਗੀ, ਚਲੋ ਹੁਣ ਬੱਚਾ ਬੁੱਚਾ ਢਿੱਲਾ ਆ।
ਹਾਂਜੀ,
ਝੋਟੀ ਦੇ ਦਈਏ ਤਰੇਹਠ ਹਜ਼ਾਰ ਦੀ, ਦੋ ਛੋੜ ਇਕਵੰਜਾ ਹਜ਼ਾਰ ਦੀ।
ਸੱਠ ਦੀ ਪੂਰੇ ਦੇ ਦਿਓ। ਅੱਛਾ, ਅਠਵੰਜਾ ਦੀ। ਠੀਕ ਹੈ, ਉਹ ਵੀ ਅਠਵੰਜਾ ਦੀ ਦੇ ਦੇਣੀ ਹੈ।
ਹਾਂਜੀ, ਆ ਵੀ ਸੂਈ ਜੇ ਮਗਰ ਕਟਾ ਜੇ ਤਾਜੀ ਆ ਵੀ ਬੱਚਾ ਜੇ ਵੀ ਸੱਤ ਅੱਠ
ਇਹਦਾ ਬੱਚਾ ਇੱਧਰ ਲਾ ਜਾ, ਜਿਹਦੀ ਬੋਰੀ ਠਾਨ ਹੋਈ ਹੈ।
ਇਹਦੇ ਅੱਠ ਨੌ ਕਿਲੋ ਦੁੱਧ ਹੋਊਗਾ।
ਤਾਜ਼ਾ ਹੀ ਹੈ ਬੱਚਾ। ਕਿੰਨਾ ਇਹਦੇ ਕੋਲ?
ਅੱਠ ਕਿਲੋ ਹੋਊਗਾ ਪੱਕਾ ਕਹਿਣਾ, ਨੌ ਦਸ ਜਿੰਨਾ ਮਰਜ਼ੀ ਕਹੀਏ, ਅੱਠ ਕਿਲੋ ਹੋਊਗਾ
ਠੀਕ ਹੈ, ਅੱਠ ਕਿੱਲੋ ਹੈਗਾ। ਇਹ ਕਿੰਨਾ ਕਰੀ ਜਾਊਗੀ?
ਦੁੱਧ। ਇਹ ਗਿਆਰਾਂ ਬਾਰਾਂ ਕਿਲੋ ਦਊਗੀ, ਵੱਡੀ ਹੈ ਮਹੀਂ। ਇਹ ਤੁਹਾਨੂੰ ਪਤਾ ਝੜੇ ਦੂਜਾ ਮਾਰਾ ਮੌਸਮ ਦਾ ਕਰਕੇ ਡੰਗਰ ਅੰਦਰ ਅੰਦਰ ਬੱਝੇ ਰਹੇ ਆ, ਠੰਡ ਠੁੰਡ ਕਰਕੇ ਨਾ।
ਠੀਕ ਹੈ ਜੀ।
ਬਾਕੀ ਤੂੰ ਪਤਾ ਬੰਦ ਕਰ ਲੈ
ਅੱਜ ਕਿੰਨੇ ਦਿਨਾਂ ਬਾਅਦ ਧੁੱਪ ਲੱਗੀ ਆ ਸਹੀ ਤਰ੍ਹਾਂ। ਇਹ ਕਿੰਨਾ ਕਰੀ ਜਾਊਗੀ ਦੁੱਧ ਦੱਸਿਆ ਸੀ?
ਡੰਗਰ ਖਰਾਬ। ਇਹ ਦਸ ਕਿਲੋ ਤੋਂ ਬਾਹਰ ਦਊਗੀ।
ਦਸ ਕੁ ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਵੀ ਕਰੀ ਜਾਊ। ਆਜੋ ਲੈ ਆਓ ਜੀ। ਭਾਰੀ ਆ ਮੱਝ ਉਸ ਤਰ੍ਹਾਂ ਸਰੀਰੋਂ, ਕੱਦ ਕਾਠ ਚੰਗੇ ਦੀ ਆ ਉਸ ਤਰ੍ਹਾਂ। ਹੁਣ ਜਿਹੜੇ ਹਿਸਾਬ ਨਾਲ ਸਟਾਲੇ ਸਟੂਲੇ ਚੱਲ ਪਏ ਆ ਤੇ ਧੁੱਪਾਂ ਧੱਪਾਂ ਇਸ ਤਰ੍ਹਾਂ ਵਿੱਚ ਵਿੱਚੋਂ ਲੱਗਦੀਆਂ ਰਿਹਾ ਕਰਦੀਆਂ। ਦੁੱਧ ਇਹਨਾਂ ਚੰਗਾ ਕੱਢੀ ਜਾਣਾ ਸਾਰਾ ਸਿਆਲ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਉਹ ਦੇਖ ਸਕਦੇ ਤੇ ਆਹ ਥਣਾਂ ਦਾ ਸਾਈਜ਼ ਇਹਦਾ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਦੇ ਦੀ ਝੋਟੀ ਪਝੱਤਰ ਹਜ਼ਾਰ ਦੀ, ਵੱਡੀ ਝੋਟੀ ਹੈ।
ਸੱਤਰ ਦੀ ਦੇ ਦਿਓ ਪੂਰੇ ਦੀ।
ਹਜ਼ਾਰ ਛੋਟ ਕਰਾਂਗੇ।
ਅੱਛਾ, ਸੱਤਰ ਚੋਂ ਹਜ਼ਾਰ ਛੱਡ ਦੇਣਾ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਇਹਦੀ।
ਠੀਕ ਹੈ, ਅਠਾਹਠ ਹਜ਼ਾਰ ਦੀ ਦੇ ਦੇਣੀ ਹੈ ਵੀ।
ਆਹ ਵੀ ਵੱਡੀ ਮਈ ਹੈ ਵੇਖੋ, ਉਹ ਅੰਤ ਕੋਈ ਲੇਵੇ ਦਾ
ਤੇ ਜੇ ਅਜੇ ਸੂਈ ਨਹੀਂ ਆ ਇਹ ਜਿਹੜੀ, ਅਜੇ ਪਰਸੋਂ ਪਾਈ ਸੀ ਤੇ ਉਦਣ ਵੀ ਪੂਰੀ ਬਣੀ ਸੀ ਤੇ ਅੱਜ ਉਦਣ ਨਾਲੋਂ ਵੀ ਜ਼ਿਆਦਾ ਬਣ ਗਈ ਆ। ਇਹ ਤੇ ਗਾਵਾਂ ਜਿੰਨੀ ਬਣਦੀ ਜਾਂਦੀ ਜੇ।
ਬਹੁਤ ਯਾਰ ਦੁੱਧ ਆਂਦੇ ਚੌਦਾਂ ਪੰਦਰਾਂ ਕਿਲੋ ਦਿੰਦੀ, ਯਕੀਨ ਨਹੀਂ ਕਰਦੇ, ਆਪੇ ਦੇ ਜਾਣਾ ਮਈ ਨੇ।
ਠੀਕ ਆ, ਤੇ ਖੋਲੋ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ,
ਐਚ ਐਫ ਗਾਵਾਂ ਵਾਂਗੂ ਤਿਆਰ ਹੁੰਦੀ ਜਿਹੜੀ ਮੱਝ ਆਵਲੀ।
ਵੇਖੋ ਅੰਤ ਕੋਈ ਲੇਵੇ ਦਾ।
ਬਾਕੀ ਇਹ ਵੀ ਜਿਹੜੇ ਵੀਰ ਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਆ।
ਇਹ ਡਰਾਮੇ ਦੁੱਧ ਵਾਲਾ ਤੇ ਸ਼ੂਟ ਹੋ ਗਿਆ ਕੈਮਰੇ 'ਚ।
ਕਈ ਵੀਰਾਂ ਨੂੰ ਹੁੰਦਾ ਵੀ ਚੰਗੀ ਸ਼ੌਕੀਨ ਝੋਟੀ ਹੋਵੇ ਤੇ ਕਈਆਂ ਵੀਰਾਂ ਨੂੰ ਹੁੰਦਾ ਵੀ ਚਲੋ ਦੁੱਧ ਹੋਵੇ ਜ਼ਿਆਦਾ, ਇਹ ਉਹਨਾਂ ਲਈ ਆ। ਤੇ ਰੇਟ ਹਿਸਾਬ ਦਾ ਹੋਵੇ ਤੇ ਦੁੱਧ ਚੰਗੇ ਵਾਲੀ ਹੋਵੇ।
ਸੱਤ ਵੇਖੋ ਮਈ ਦਾ ਕੱਟਾ
ਬਾਕੀ ਸਾਰਾ ਸਿਆਲ ਇਹਨੇ ਦੁੱਧ ਵੀ ਚੰਗਾ ਚਵਾਈ ਜਾਣਾ ਵਾ ਤੇ ਸਿਆਲ ਸਿਆਲ ਚ ਇਹਨੇ ਪੂਰੀ ਰਾਜੀ ਵੀ ਹੋ ਜਾਣਾ, ਸਰੀਰ ਵੀ ਭਰ ਜਾਣਾ ਇਹਨੇ ਪੂਰਾ। ਬਾਕੀ ਅਜੇ ਸੂਣ ਤੱਕ ਅਜੇ ਇਹਨੇ ਹੋਰ ਭਰ ਜਾਣਾ ਵਾ। ਤੇ ਬਾਕੀ ਥਣ ਉਤਰਾ ਚੰਗੇ ਗੈਪ ਤੇ ਲੱਗਾ ਵਾ, ਦੂਰ ਦੂਰ ਥਣ ਆ। ਗਾਂ ਨੂੰ ਵੀ ਹਵਾਨਾ ਚੰਗਾ ਵਾ, ਉਹ ਦੇਖ ਸਕਦੇ। ਗਾਂ ਨੂੰ ਲੈ ਕੇ ਤੇ ਪਛਾਣ ਤੱਕ ਹਵਾਨਾ ਜਿਹੜਾ ਚੰਗਾ, ਮਿਲਕ ਵੇਨ ਵੀ ਚੰਗੀ।
ਵੇਖੋ ਕੱਟਾ ਵੇਖੋ, ਅਜੇ ਵੀ ਦੋ ਦਿਨ ਨਹੀਂ ਸੁੰਦੀ ਮਈ, ਬੜੇ ਬੜੇ ਨਹੀਂ ਤੋੜੇ।
ਤੇ ਇਹਦਾ ਫਿਰ ਮੁੱਲ?
ਮੁੱਲ ਦੇ ਤਾਂ ਪਚਾਸੀ ਹਜ਼ਾਰ ਦੇ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਅੱਸੀ ਹਜ਼ਾਰ ਦੇ ਦਈਏ।
ਅੱਸੀ ਦੀ?
ਹਾਂਜੀ,
ਅਠੱਤਰ ਦੀ ਦੇ ਦਿਓ।
ਦੇ ਦਾਂਗੇ ਯਾਰ, ਮਈ ਵੱਡੀ ਇਹ ਵੀ ਤਿਆਰ, ਇੱਕ ਦੋ ਦਿਨ ਲੈਂਦੀ ਹੈ।
ਠੀਕ ਹੈ ਜੀ। ਤੇ ਆ ਵੀ ਗੱਭਣ ਆ, ਇੱਕ ਦੋ ਦਿਨ ਖੜਦੀ ਹੈ ਇਹ ਵੀ। ਗੋਲ ਸਿੰਗ ਦੀ ਉਤਰਾ ਇਹ ਵੀ। ਥੱਲੇ ਇਹ ਵੀ ਚੰਗੀ ਭਰਨ ਦੀ ਆ, ਹਵਾਨਾ ਥੋੜਾ ਗਾਂਹ ਨੂੰ ਰੱਖਦੀ ਆ। ਗੋਲ ਆ ਉਤਰਾ ਮੱਝ ਵੀ ਰਾਜੀ ਆ ਪੂਰੀ, ਸਾਂਭੀ ਕਿਸੇ ਵੀ ਨੇ ਚੰਗੀ। ਲੈ ਵੀ ਜੀ। ਬਾਕੀ ਆ ਥਣ ਇਹਦੇ ਆਪਾਂ ਅਗਲੇ ਪਿਛਲੇ ਦੇਖ ਸਕਦੇ ਹਾਂ ਲਾਗੇ ਤੋਂ, ਇੱਕੋ ਜਿਹੇ ਹੀ ਆ ਥਣ ਲਗਭਗ।
ਥੱਬਾ ਲਾ ਦੂਗੇ ਝੋਟੀ, ਦੋ ਦਿਨ ਨਹੀਂ ਸੁੰਦੀ।
ਆਹ ਦੇਖ ਸਕਦੇ ਥੱਲੇ ਵੀ ਚੰਗੀ ਭਰਨ ਦੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਦਾ ਪਚਾਸੀ ਹਜ਼ਾਰ, ਬਾਕੀ ਤਿੱਪਣ ਲੱਗੀ ਇਹਨੂੰ ਵੇਖਿਓ ਕਿਤੇ ਮੋਗਾ ਹੀ।
ਅੱਛਾ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ। ਆਹ ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ। ਬਾਕੀ ਛੇਤੀ ਸੂ ਪੈਣਾ, ਦੁੱਧ ਬਣ ਗਿਆ ਜਿਹੜਾ ਹੁਣ ਇਹਦਾ।
ਵੇਖੋ ਧਾਰ ਲੈਂਦੀ
ਆਹ ਦੇਖ ਸਕਦੇ ਜੀ,
ਬਹੁਤ ਸਾਫ ਹੈ ਤੇ ਵੇਖੋ
ਇਸ ਤਰ੍ਹਾਂ ਹੀ ਚਾਰੇ ਥਣਾਂ ਦਾ ਚਵਾ ਜਿਹੜਾ ਦੇਖ ਸਕਦੇ।
ਬਰੂ ਵਰਗੀ ਬੋਲੀ ਹੈ,
ਠੀਕ, ਛੱਡ ਦੋ ਵੀਰ ਜੀ।
ਬਹੁਤ ਠੰਡੀ ਹੈ।
ਤੇ ਇਹ ਕਿੰਨੇ ਦੀ ਫਿਰ ਜੱਸ ਨੂੰ ਕਰ ਦੇਣੀ ਹੈ?
ਦੇ ਦਈਏ ਪਚਾਸੀ ਹਜ਼ਾਰ ਦੀ,
ਅੱਸੀ ਹਜ਼ਾਰ ਦੀ ਦੇ ਦਿਓ ਇਹ ਵੀ।
ਦੋ ਛੋੜ ਅੱਸੀ ਛੋੜ, ਇਹ ਵੀ ਅਠੱਤਰ ਦੀ ਦੇਣੀ ਹੈ।
ਅੱਛਾ, ਅਠੱਤਰ ਹਜ਼ਾਰ ਦੀ।
ਦੁੱਧ ਬਾਰਾਂ ਤੇਰਾਂ ਕਿਲੋ ਦਊ, ਕੋਈ ਰੱਖੇ ਨਹੀਂ ਵਾਪਸ ਗੱਲ ਦੇ, ਬਹੁਤ ਦੁੱਧ ਵਾਲੀ ਚੰਗੀ ਹੈ।
ਠੀਕ ਹੈ ਜੀ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ?
ਕਰਕੇ ਖੜੇ ਜੀ। ਹਾਂਜੀ,
ਠੀਕ ਹੈ ਜੀ। ਜੋ ਵੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਚੋ ਚਵਾ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਸਾਰੀਆਂ ਵੇਖੀ ਜਾ।